Dhan Dhan Shri Guru Amar Das Ji De Gurpurab Diyaa Aap Sab Nu Lakh Lakh Wadhayian। ਆਓ ਗੁਰੂ ਮਹਾਰਾਜ ਜੀ ਦੇ ਅੱਗੇ ਅਰਦਾਸ ਕਰੀਏ ਕਿ ਹੇ ਪਰਮਾਤਮਾ, ਸਾਰਿਆਂ ਦੇ ਘਰਾਂ 'ਚ ਸੁੱਖ ਲੈ ਕੇ ਆਉਣਾ। ਬਾਬਾ ਜੀ, ਜਿਹੜਾ ਵੀ ਇਨਸਾਨ ਮਿਹਨਤ ਦੀ ਰੋਟੀ ਕਮਾ ਰਿਹਾ, ਉਹਦੀ ਕਮਾਈ 'ਚ ਬਰਕਤਾਂ ਲਾਣਾ ਤੇ ਉਹਨਾਂ ਦੇ ਪਰਿਵਾਰਾਂ 'ਚ ਖੁਸ਼ੀਆਂ ਖੇੜੇ ਬਖਸ਼ਣਾ। ਸਭ ਦਾ ਭਲਾ ਕਰੀ ਮੇਰੇ ਵਾਹਿਗੁਰੂ, ਕੋਈ ਵੀ ਇਨਸਾਨ ਇੱਥੇ ਦੁਖੀ ਨਾ ਰਹੇ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਆਪ ਜੀ ਦਾ ਹੀ ਓਟ ਆਸਰਾ ਹੈ। ਸਭ ਤੇ ਆਪਣੀ ਕਿਰਪਾ ਬਣਾਏ ਰੱਖਣਾ। ਸਭ ਆਪ ਜੀ ਦਾ ਹੀ ਸੋਹਣਾ ਪਰਿਵਾਰ ਹੈ, ਆਪਣੇ ਚਰਨਾਂ ਤੋਂ ਕਦੇ ਦੂਰ ਨਾ ਕਰਨਾ ਤੇ ਖੁਸ਼ੀਆਂ ਦੇ ਖੇੜੇ ਹਰ ਵੇਲੇ ਬਖਸ਼ਣਾ। ਹੇ ਮੇਰੇ ਮਾਲਕਾ, ਇਸ ਗੁਰਪੁਰਬ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰ ਦੇਣਾ ਤੇ ਸਭ ਨੂੰ ਆਪਣੇ ਨਾਮ ਦਾ ਦਾਨ ਬਖਸ਼ਣਾ। ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।